ਤੇ ਜਿੱਦਣ ਚੜ੍ਹਾਈ ਕੀਤੀ ਉਹਦੇ ਸਮਝ ਲਓ ਇਹਨਾਂ ਨੇ ਸਾਨੂੰ ਇਸ਼ਾਰਾ ਕਰਤਾ ਸੀ ਮੈਂ ਅੱਜ ਜਾਣਾ। ਤੇ ਮੇਰੇ ਯਾਦ ਆ ਵੀ ਅਸੀਂ ਸੀਤਾ ਪੀਂਦੇ ਵੀ ਸੁਖਮਨੀ ਸਾਹਿਬ ਦੇ ਗੁਟਕੇ ਤੇ ਇੱਕ ਦਿਨ ਲਿਖਿਆ ਵੀ ਅਸੀਂ ਕੱਲ੍ਹ ਤੋਂ ਨਹੀਂ ਪੀਵਾਂਗੇ।
ਅੱਛਾ।
ਵੀ ਐਡੀ ਮਾੜੀ ਸਾਡੀ ਹਾਲਤ ਸੀਗੀ। ਮੈਂ ਉਹਦੇ ਬੁੱਕ 'ਚ ਪਾਇਆ ਨਾ,
ਹਾਂਜੀ।
ਉਹ ਖਿੜਖੜਾ ਕੇ ਹੱਸ ਪਈ।
ਹਮ।
ਤੇ ਮੈਨੂੰ ਸ਼ੁਕਰ ਕੀਤਾ ਵੀ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਦੀ ਕਲਾ ਵਰਤਦੀ ਹੈ। ਅੰਮ੍ਰਿਤ ਛਕਾਇਆ ਤੇ ਉਹ ਤਿੰਨ ਘੰਟੇ ਉਹਦੀ ਸਮਾਧੀ ਲੱਗੀ ਰਹੀ ਤੇ ਸਾਨੂੰ ਉਹ ਜਿਹੜਾ ਉਹਦਾ ਜਵਾਬ ਮਿਲ ਗਿਆ।
ਅੱਛਾ। ਅੱਜ ਦੀ ਜਨਰੇਸ਼ਨ ਦੀ ਜਿਹੜੀ ਲਾਈਫ ਦੇਖਦੇ ਹੋ, ਉਹ ਬਹੁਤ ਢਹਿੰਦੀ ਕਲਾ ਵੱਲ ਜਾ ਰਹੀ ਹੈ ਜਾਂ ਛੋਟੀ ਛੋਟੀ ਗੱਲ ਤੇ ਜਿਹੜੇ ਬੱਚੇ ਅਮ, ਪਰੇਸ਼ਾਨ ਹੋ ਜਾਂਦੇ ਆ ਨਾ।
ਤੇ ਸੰਯੁਕਤ ਪਰਿਵਾਰ ਦੇ ਵਿੱਚ ਹੁੰਦਾ ਕਈ ਵਾਰੀ ਘਾਟਾ ਵਾਧਾ ਹੋ ਗਿਆ ਤਾਂ ਉਹਨੂੰ ਸਹਿਣ ਕਰਨਾ ਹੁੰਦਾ ਹੈਗਾ, ਤਾਂ ਬੱਚੇ ਵੀ ਉਹਦੇ ਚੋਂ ਉਵੇਂ ਸਿੱਖ ਜਾਂਦੇ।
ਹਾਂਜੀ।
ਹੁਣ ਅੱਡ ਰਹਿ ਅੱਡ ਅੱਡ ਹੋ ਗਏ ਤਾਂ ਉਹ ਸ਼ਾਇਦ ਸਹਿਣਸ਼ੀਲਤਾ ਦਾ ਮੌਕਾ ਹੀ ਨਹੀਂ ਮਿਲਦਾ ਪਰਖਣ ਦਾ।
ਸਤਿ ਸ਼੍ਰੀ ਅਕਾਲ, ਮੈਂ ਕੰਵਰਪ੍ਰੀਤ ਕੌਰ ਮਾਨ, ਸਵਾਗਤ ਹੈ ਤੁਹਾਡਾ inspired by Kanwarpreet Kaur channel ਤੇ। ਅੱਜ ਅਸੀਂ ਪਹੁੰਚੇ ਹਾਂ ਅਬੋਹਰ ਦੇ ਪਿੰਡ ਕੁੰਡਲ ਵਿੱਚ, ਜਿੱਥੇ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਵਿਲੱਖਣ ਸ਼ਖਸੀਅਤ ਨਾਲ, ਜਿਨ੍ਹਾਂ ਦਾ ਨਾਮ ਹੈ ਭਾਈ ਗੁਰਸੇਵਕ ਸਿੰਘ, ਜਿਹੜੇ ਸਾਇੰਸ ਦੇ ਟੀਚਰ ਵੀ ਰਹੇ ਹੈ ਤੇ ਹੈੱਡਮਾਸਟਰ ਰਿਟਾਇਰ ਨੇ, ਤੇ ਨਾਲ ਨਾਲ ਉਹ ਇੱਕ ਬਹੁਤ ਵਧੀਆ ਖਿਡਾਰੀ ਵੀ ਨੇ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਮਤਲਬ ਬੀਐਸਸੀ ਕੀਤੀ, ਤੁਸੀਂ ਪਿੰਡ ਦੇ ਪਹਿਲੇ ਨੌਜਵਾਨ ਸੀ।
ਹਾਂਜੀ।
ਕੀ ਤੁਹਾਡਾ ਪਿਛੋਕੜ ਪੜ੍ਹੀ ਲਿਖੀ ਫੈਮਿਲੀ ਸੀ, ਤੁਹਾਡੇ ਪੇਰੈਂਟਸ ਪੜ੍ਹੇ ਲਿਖੇ ਸੀ ਜਾਂ ਤੁਹਾਡਾ ਹੀ ਪੜ੍ਹਾਈ ਵੱਲ ਰੁਝਾਨ ਸੀ?
ਤੇ ਬਜ਼ੁਰਗ ਸਾਡੇ ਬੀਏ ਬੀਐਡ ਸੀ ਪੁਰਾਣੇ, ਤੇ ਉਹ ਵੀ ਹੈਡਮਾਸਟਰ ਰਿਟਾਇਰ ਹੋਏ ਸੀ।
ਹਾਂਜੀ।
ਤਾਂ ਕੁਦਰਤੀ ਵੀ ਬੱਚਿਆਂ ਨੂੰ ਪੜ੍ਹਾਉਣਾ ਸੀ ਉਹਨਾਂ ਨੇ।
ਹਾਂਜੀ।
ਉਹਨਾਂ ਦੀ ਇੱਛਾ ਸੀ ਵੀ ਡਾਕਟਰ ਬਣਾਈਏ,
ਅੱਛਾ ਜੀ।
ਪਰ ਮੈਂ ਕੋਈ ਐਡਾ ਜ਼ਿਆਦਾ ਸ਼ੌਕ ਨਹੀਂ ਰੱਖਦਾ ਸੀ।
ਹਾਂਜੀ।
ਹਾਂ, ਜਿਵੇਂ ਮੈਨੂੰ ਕਹਿੰਦੇ ਹੁੰਦੇ ਵੀ master of jack of all trade but master of none, ਵੀ ਕਈ ਪਾਸੇ ਮੈਂ ਪੜ੍ਹਾਈ ਕੀਤੀ ਤੇ ਠੀਕ ਹੈ ਵੀ ਮਾਸਟਰ ਬਣ ਗਏ ਫਿਰ ਬੀਐਸਸੀ ਬੀਐਡ ਕਰਕੇ।
ਹਮ। ਅੱਛਾ, ਫਿਰ ਤੁਸੀਂ ਬੀਐਡ ਕੀਤੀ ਬਾਅਦ ਚੋਂ?
ਹਾਂਜੀ। ਹਾਂਜੀ, ਬੀਐਸਸੀ ਫਿਰ ਬੀਐਡ ਅਬੋਹਰ ਤੋਂ ਹੀ ਕੀਤੀ।
ਠੀਕ ਹੈ ਜੀ। ਕਿਹੜੇ ਕਾਲਜ ਤੋਂ ਬੀਐਡ ਕੀਤੀ ਤੁਸੀਂ?
ਬੀਐਡ ਇੱਥੋਂ ਡੀਏਵੀ ਕਾਲਜ ਆਫ ਐਜੂਕੇਸ਼ਨ ਅਬੋਹਰ।
ਕਿਹੜੇ ਕਾਲਜ ਤੋਂ ਕੀਤੀ? ਹਾਂਜੀ। ਫਿਰ ਤੁਸੀਂ ਗੁਰਸਿੱਖੀ ਵੱਲ ਆਏ ਤਾਂ ਅਮ, ਵਿਗਿਆਨ ਦੇ ਜਿਹੜੇ ਸਾਇੰਸ ਦੇ ਟੀਚਰ ਹੁੰਦੇ, ਇਹ ਤਰਕਵਾਦੀ ਹੁੰਦੇ ਆ, ਤੇ ਸਾਇੰਸ ਹੈ ਜਿਹੜੀ ਇਹ ਰੱਬ ਵੱਲ ਬਹੁਤ ਘੱਟ ਰੁਝਾਨ ਰੱਖਦੀ ਹੈ ਤੇ ਇਹ ਕਹਿੰਦੀ ਹੈ ਕਿ ਰੱਬ ਦੀ ਹੋਂਦ ਨੂੰ ਮੰਨਦੀ ਨਹੀਂ।
ਹਾਂਜੀ।
ਤੁਸੀਂ ਕਿਵੇਂ ਫਿਰ ਸਾਇੰਸ ਤੋਂ ਇੱਕ ਮਤਲਬ ਇੱਕ ਗੁਰਸਿੱਖ ਵੀ ਹੋ?
ਤੇ ਪਿਛੋਕੜ ਸੀਗਾ ਜੀ, ਸਾਡੇ ਮਾਤਾ ਜੀ ਧਾਰਮਿਕ ਸੀਗੇ, ਉਹ ਬਹੁਤ ਪਾਠ ਕਰਦੇ ਸੀ, ਗਰੀਬਾਂ ਦੀ ਸੇਵਾ, ਹੱਥੀਂ ਸੇਵਾ ਕਰਦੇ ਸੀ।
ਹਾਂਜੀ।
ਕੋਈ ਵੀ ਆ ਜਾਂਦਾ, ਅਮੀਰ ਹੈ ਗਰੀਬ ਹੈ, ਹੱਥੀਂ ਸੇਵਾ 'ਚ ਵਿਸ਼ਵਾਸ ਰੱਖਦੇ ਸੀ।
ਹੂੰ।
ਅਖੀਰਲੇ ਦਿਨਾਂ ਦੇ ਵਿੱਚ ਬਹੁਤ ਪਾਠ ਕਰਦੇ ਸੀ, ਸਿਮਰਨ ਕਰੀਏ। ਸਾਡੇ ਨਾਲ ਤਾਂ ਉਹਨਾਂ ਦਾ ਮੋਹ ਟੁੱਟ ਗਿਆ ਸੀ।
ਅੱਛਾ।
ਤੇ ਜਿੱਦਣ ਚੜ੍ਹਾਈ ਕੀਤੀ ਉਹਦੇ ਸਮਝ ਲਓ ਇਹਨਾਂ ਨੇ ਸਾਨੂੰ ਇਸ਼ਾਰਾ ਕਰਤਾ ਸੀ ਮੈਂ ਅੱਜ ਜਾਣਾ।
ਅਹ ਕਿਸ ਤਰ੍ਹਾਂ ਦਾ ਇਸ਼ਾਰਾ?
ਵੀ ਜਿਵੇਂ ਗੁੱਡੀਆਂ ਨੂੰ ਇਕੱਠਾ ਕਰ ਲਿਆ, ਉਹਨਾਂ ਨੂੰ ਕਹਿ ਇਕੱਠੀਆਂ ਰਲ ਕੇ ਨੱਚੀਆਂ ਉਦਾਂ ਹੀ, ਤੇ ਉਹਨਾਂ ਨੂੰ ਦੱਸਤਾ ਵੀ ਜਿਵੇਂ ਪੇਟੀ 'ਚ ਪੈਸੇ ਪਏ ਆ, ਵੀ ਉਹਨਾਂ ਨਾਲ ਪੈਸੇ ਨਾਲ ਕੋਈ ਮੋਹ ਨਹੀਂ ਸੀ।
ਹਾਂਜੀ। ਅੱਛਾ। ਹਾਂਜੀ।
ਮੈਂ ਇੱਥੋਂ ਤਾਂ ਲੈਂਦੇ ਨਹੀਂ ਸੀ, ਜਿਹੜਾ ਛੋਟਾ ਬ੍ਰਦਰ ਸੀ ਉਹ ਸਹੁੰ ਪਾ ਕੇ ਦੇ ਦਿੰਦਾ ਸੀ।
ਹਾਂਜੀ। ਠੀਕ।
ਉਹ ਫਿਰ ਜਿੰਨੇ ਦਿਨ ਉਹ ਪੇਟੀ ਦੇ ਵਿੱਚ ਛੱਡ ਦਿੰਦੀ ਸੀ।
ਹੂੰ।
ਉਹਦੇ ਉਹਨੇ ਕਿਹਾ ਵੀ ਇਹਦੇ 'ਚ ਪੈਸੇ ਪਏ, ਕਿਤੇ ਆਏ ਨਾ ਤੇਰੇ ਡੈਡੀ ਆਖਣ ਵੀ ਇਹ ਪੈਸੇ ਵੀ ਜਮ੍ਹਾਂ ਕਰਦੀ ਰਹੀ ਹੈ, ਵੀ ਉਹ ਤੁਹਾਡੇ ਹੀ ਪੈਸੇ।
ਹਾਂਜੀ। ਤੇ ਤੁਹਾਡਾ ਸ਼ੁਰੂ ਤੋਂ ਰੁਝਾਨ ਸੀ ਗੁਰਸਿੱਖੀ ਵੱਲ?
ਹਾਂ, ਨਿੱਕੇ ਹੁੰਦੇ ਮਤਲਬ ਸਾਡਾ ਜਿਹੜਾ ਸੀ ਬਚਪਨ ਮੁਕਤਸਰ ਦਾ ਸੀਗਾ ਜੀ।
ਹਾਂਜੀ।
ਜਿੱਥੇ ਅਸੀਂ ਰਹਿੰਦੇ ਸੀਗੇ ਗੁਰਦੁਆਰਾ ਸਾਹਿਬ ਨਾਲ ਸ- ਕੰਧ ਸਾਂਝੀ ਸੀਗੀ।
ਠੀਕ ਹੈ।
ਉੱਥੇ ਸੰਗਤ ਨੂੰ ਆਉਂਦੇ ਜਾਂਦੇ ਵੇਖਦੇ ਰਹਿੰਦੇ। ਪੰਜਾਬੀ ਸੂਬੇ ਦਾ ਮੋਰਚਾ ਚੱਲਦਾ ਸੀ ਉਹਦੇ, ਮੈਂ ਤਾਂ ਛੋਟਾ ਸੀ ਪਰ ਨਾਅਰੇ ਮਾਰਦੇ ਰਹਿੰਦੇ ਜਾ ਕੇ।
ਹਾਂਜੀ।
ਉੱਥੋਂ ਇਹ ਟੱਚ ਲੱਗੀ ਸੀ। ਬਾਕੀ ਮੇਰੇ ਯਾਦ ਹੈ ਬਜ਼ੁਰਗਾਂ ਦੇ ਸਿਰਹਾਣੇ ਅਹ ਗੁਟਕਾ ਸਾਹਿਬ ਪਿਆ ਹੁੰਦਾ ਸੀ।
ਹਾਂਜੀ।
ਤਾਂ ਮੈਂ ਨਿੱਕਾ ਜਿਹਾ ਹੁੰਦਾ ਸੀ, ਕਈ ਵਾਰੀ ਉਹ ਗੁਟਕਾ ਸਾਹਿਬ ਪੜ੍ਹ ਕੇ ਫੜ ਕੇ ਪੜ੍ਹਦੇ ਰਹਿਣਾ।
ਨਹੀਂ, ਮਤਲਬ ਫਿਰ ਉੱਥੋਂ ਆਉਂਦਿਆਂ ਹੀ ਅੰਮ੍ਰਿਤ ਛਕ ਲਿਆ?
ਨਹੀਂ, ਅਸੀਂ ਦਾਰੂ ਬਹੁਤ ਪੀਂਦੇ ਹੁੰਦੇ ਸੀ।
ਠੀਕ ਹੈ।
ਮੇਰਾ ਦੋਸਤ ਸੀ ਕੁਲਵੀਰ ਸਿੰਘ, ਉਹ ਚੜ੍ਹਾਈ ਕਰ ਗਿਆ।
ਹਾਂਜੀ।
ਅਸੀਂ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਸੀਗੇ।
ਹੂੰ।
ਤਾਂ ਸਾਡੇ ਅਹ, ਸਕੂਲ ਦੇ ਵਿੱਚ ਉਦੋਂ ਹਵਾਈ ਜਹਾਜ਼ਾਂ ਨਾਲ ਸਪਰੇਅ ਕਰਦੇ ਸੀਗੇ।
ਠੀਕ ਹੈ।
ਤਾਂ ਦਿੱਲੀ ਤੋਂ ਇੱਕ ਪਾਇਲਟ ਆਇਆ, ਉਹ ਗੁਰਸਿੱਖ ਸੀਗਾ।
ਹੂੰ।
ਉਹਨੇ ਸਾਨੂੰ ਮਿਸ਼ਨਰੀ ਕਾਲਜ ਜਿਹੜੀ ਸੀ ਉਦੋਂ, ਆਹ ਸਿੱਖ ਮਿਸ਼ਨਰੀ ਰਸਾਲਾ, ਇਹ ਇਹਦਾ ਚੰਦਾ ਲੈ ਲਿਆ ਤੇ ਧੱਕੇ ਨਾਲ ਇੱਕ ਤਰ੍ਹਾਂ ਨਾਲ ਸਾਨੂੰ ਲਾਤਾ ਉਹ।
ਹਾਂਜੀ। ਹੂੰ।
ਉਹ ਪੜ੍ਹਦੇ ਰਹੇ, ਉਹਦਾ ਹੌਲੀ ਹੌਲੀ ਅਸਰ ਹੁੰਦਾ ਰਿਹਾ। ਤੇ ਮੇਰੇ ਯਾਦ ਆ ਵੀ ਅਸੀਂ ਸੀ ਦਾ ਪੀਂਦੇ ਵੀ ਸੁਖਮਨੀ ਸਾਹਿਬ ਦੇ ਗੁਟਕੇ ਤੇ ਇੱਕ ਦਿਨ ਲਿਖਿਆ ਵੀ ਅਸੀਂ ਕੱਲ੍ਹ ਤੋਂ ਨਹੀਂ ਪੀਵਾਂਗੇ।
ਅੱਛਾ।
ਵੀ ਐਡੀ ਮਾੜੀ ਸਾਡੀ ਹਾਲਤ ਸੀਗੀ।
ਹੂੰ।
ਪਰ ਇੱਕ ਵਾਰੀ ਮੈਂ ਮੇਰੀ ਭੈਣ ਕੋਲੇ ਗਿਆ, ਪਿੰਡ ਫੱਲੜ ਵਿਆਹੀ ਵੀ ਸੀਗੀ। ਉੱਥੇ ਸਾਡੇ ਜਿਹੜੇ ਪ੍ਰਾਹੁਣੇ ਉਹਨਾਂ ਨੇ ਰਾਤ ਨੂੰ ਦਾਰੂ ਲਿਆ ਕੇ ਦਿੱਤੀ ਬੋਤਲ।
ਹੂੰ।
ਤਾਂ ਉਹ ਆਪ ਤਾਂ ਪੀਂਦੇ ਸੀ, ਮੈਂ ਉਹਦੇ ਚੋਂ ਤਕਰੀਬਨ ਸੱਠ ਪਰਸੈਂਟ ਪੀ ਗਿਆ। ਸੁਬਾਹ ਫੇਰ ਉਹ ਜੋ ਰੋਟੀ ਲੈ ਤੇ ਮੈਂ ਆਖਿਆ ਵੀ ਰਾਤ ਵਾਲੀ ਬਚੀ ਪਈ ਸੀਗੀ।
ਹਾਂਜੀ।
ਉਹ ਫੇਰ ਲੈ ਆਇਆ ਜੀ। ਉਹ ਪੀ ਕੇ ਮੈਂ ਬਠਿੰਡੇ ਨੂੰ ਗਿਆ, ਮੇਰੇ ਸਹੁਰੇ ਉੱਧਰ।
ਹੂੰ।
ਵੇਰਕਾ ਪੋਸਟ ਤੇ ਪਹੁੰਚਿਆ, ਉੱਥੇ ਇੱਕਦਮ ਦਿਮਾਗ 'ਚ ਆਈ ਮੈਂ ਅੱਜ ਭੈਣ ਕੋਲੇ ਜਾ ਕੇ ਮੰਗ ਕੇ ਪੀ ਲਈ।
ਹੂੰ।
ਵੈਸੇ ਪਿਛੋਕੜ ਤਾਂ ਜਿਹੜਾ ਇਹਦਾ ਸੀ ਅੰਦਰ ਤਾਂ ਉਹ ਚੱਲ ਰਹੀ ਸੀ ਨਾ ਮਿਸ਼ਨਰੀ ਤੋਂ ਜੋ ਧਾਰਮਿਕ ਸਟੱਡੀ ਕੀਤੀ, ਉਹਦਾ ਅਸਰ ਸੀਗਾ ਅਸਲੀ ਤਾਂ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਆ ਕੇ ਮਨ ਇੱਕਦਮ ਦਾਰੂ ਛੱਡਤੀ।
ਹੂੰ।
ਸੱਤਾਂ ਦਿਨਾਂ ਬਾਅਦ ਇੱਥੇ ਆਪਣੇ ਪਿੰਡ ਅਹ, ਨਾਲ ਹੈਗਾ ਰੱਤਾ ਟਿੱਬਾ ਪਿੰਡ, ਇੱਥੇ ਦਮਦਮੀ ਟਕਸਾਲ ਦਾ ਜਥਾ ਆਇਆ ਸੀ ਅੰਮ੍ਰਿਤ ਛਕਾਉਣ।
ਹਾਂਜੀ। ਹੂੰ।
ਫਿਰ ਉੱਥੇ ਜੀ ਅੰਮ੍ਰਿਤ ਛਕ ਲਏ।
ਫਿਰ ਜਿਵੇਂ ਤੁਸੀਂ ਦੱਸਦੇ ਹੋ, ਫਿਰ ਤੁਸੀਂ ਪੰਜ ਪਿਆਰਿਆਂ 'ਚ ਵੀ ਸੇਵਾ ਨਿਭਾਈ, ਤੇ ਉਦੋਂ ਤੁਹਾਡਾ ਇੱਕ ਆਮ ਇਨਸਾਨ ਹੁੰਦਾ ਜਦੋਂ ਉਦੋਂ ਉਹਦੀ ਜ਼ਿੰਦਗੀ ਦੇ ਕੁਝ ਹੋਰ ਮਾਇਨੇ ਹੁੰਦੇ ਆ। ਫਿਰ ਤੁਸੀਂ ਜਦੋਂ ਪੰਜ ਪਿਆਰੇ ਬਣੇ ਉਦੋਂ ਤੁਹਾਡੀ ਜ਼ਿੰਦਗੀ ਦਾ ਕੀ ਤਜਰਬਾ ਰਿਹਾ, ਕੀ ਤੁਸੀਂ ਵਿਲੱਖਣਤਾ ਦੇਖੀ?
ਹਾਂ, ਇੱਥੇ ਸਾਡੇ ਭਾਈ ਸਾਹਿਬ ਆਉਂਦੇ ਹੁੰਦੇ ਸੀਗੇ ਲੁਧਿਆਣੇ ਤੋਂ।
ਹੂੰ।
ਨਾਂ ਭੁੱਲਦਾ ਮੈਂ ਉਹਨਾਂ ਦਾ। ਉਹ ਕੀਰਤਨ ਕਰਨ ਆਉਂਦੇ ਹੁੰਦੇ ਸੀ ਤੇ ਬੜਾ ਵਧੀਆ ਜੀਵਨ ਸੀ ਉਹਨਾਂ ਦਾ।
ਹਾਂਜੀ।
ਤਾਂ ਉਹਨਾਂ ਦੀ ਪ੍ਰੇਰਣਾ ਨਾਲ ਪੰਜ ਪਿਆਰਿਆਂ ਦੇ ਵਿੱਚ ਸ਼ਾਮਲ ਮੈਨੂੰ ਕੀਤਾ ਗਿਆ ਤੇ ਮੇਰੇ ਮਨ ਤੇ ਬੜਾ ਬੋਝ ਸੀਗਾ ਵੀ ਬਹੁਤ ਵੀ ਪੰਜ ਪਿਆਰਿਆਂ ਦਾ ਜੀਵਨ ਬਹੁਤ ਉੱਚਾ ਸੁੱਚਾ ਹੁੰਦਾ ਹੈ ਤੇ ਨਹੀਂ ਲੱਗਣਾ ਚਾਹੀਦਾ।
ਹਾਂਜੀ।
ਪਰ ਉਹਨਾਂ ਨੇ ਮੈਨੂੰ ਚਾਰ ਪੰਜ ਕੰਡੀਸ਼ਨ ਪੁੱਛੀਆਂ, ਮੈਥੋਂ ਸਵਾਲ ਪੁੱਛੇ, ਕਹਿੰਦੇ ਵੀ ਤੂੰ ਸੇਵਾ ਕਰ ਸਕਦਾ ਹੈ।
ਹੂੰ।
ਤੇ ਪਰ ਮੇਰੇ ਮਨ ਦੇ ਵਿੱਚ ਬੜਾ ਸੀਗਾ ਵੀ ਇੱਕ ਤਰ੍ਹਾਂ ਦਾ ਬੋਝ ਸੀ ਵੀ ਨਹੀਂ ਲੱਗਣਾ ਚਾਹੀਦਾ।
ਹਾਂਜੀ।
ਤਾਂ ਪਹਿਲੀ ਵਾਰ ਜਿਹੜਾ ਅਸੀਂ ਅੰਮ੍ਰਿਤ ਛਕਾਇਆ ਅਸੀਵੀਆਂ ਪਿੰਡ ਬਠਿੰਡੇ ਕੋਲ।
ਠੀਕ ਹੈ।
ਉੱਥੇ ਜਦੋਂ ਛਕਾਉਣ ਲੱਗੇ ਤੇ ਮੇਰੀ ਹੀ ਸੇਵਾ ਲਾਤੀ ਵੀ ਤੂੰ ਇਹਨਾਂ ਨੂੰ ਛਕਾਉਣਾ।
ਹੂੰ।
ਜਦੋਂ ਮੈਂ ਇੱਕ ਬੀਬੀ ਆਈ, ਪੰਤਾਲੀ ਪੰਜਾਹ ਸਾਲ ਦੀ ਸੀ, ਉਸ ਨੂੰ ਜਦੋਂ ਮੈਂ ਚੂਲੇ 'ਚ ਪਾਉਣ ਲੱਗਿਆ ਅੰਮ੍ਰਿਤ, ਤਾਂ ਮੇਰੇ ਅੰਦਰੋਂ ਇੱਕਦਮ ਝਰਨਾਹਟ ਉੱਠੀ, ਜਿਵੇਂ ਖੁਸ਼ੀ ਦੀ ਲਹਿਰ ਉੱਠਦੀ ਹੈ।
ਹੂੰ।
ਮੈਂ ਉਹਦੇ ਬੁੱਕ 'ਚ ਪਾਇਆ ਨਾ,
ਹਾਂਜੀ।
ਉਹ ਖਿੜਖੜਾ ਕੇ ਹੱਸ ਪਈ।
ਹੂੰ।
ਤੇ ਮੈਨੂੰ ਸ਼ੁਕਰ ਕੀਤਾ ਵੀ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਦੀ ਕਲਾ ਵਰਤਦੀ ਹੈ। ਤੇ ਫਿਰ ਮੈਂ ਅੱਗੇ ਸੇਵਾ ਤੇ ਲੱਗਿਆ ਰਿਹਾ।
ਠੀਕ ਹੈ।
ਉਸ ਤੋਂ ਬਾਅਦ ਫਿਰ ਇੱਕ ਵਾਰੀ ਸੰਤ ਵਰਿਆਮ ਸਿੰਘ ਹੈਗੇ ਚੰਡੀਗੜ੍ਹ ਦੇ ਨੇੜੇ, ਉਹਨਾਂ ਦੇ ਕੋਈ ਚੇਲਾ ਨਹੀਂ ਕਹਿੰਦੇ ਵੀ ਗੁਰਸਿੱਖ ਸੀਗਾ ਜਿਹੜਾ ਉਹਨਾਂ ਕੋਲ ਜਾਂਦਾ ਹੁੰਦਾ ਸੀ।
ਹਾਂਜੀ। ਹੂੰ।
ਤਾਂ ਉਹਨੇ ਸਾਨੂੰ ਪੁੱਛਿਆ ਵੀ ਤੁਹਾਡੇ 'ਚ ਜੋਤ ਆਉਂਦੀ ਹੈ ਜੋ ਤੁਸੀਂ ਅੰਮ੍ਰਿਤ ਛਕਾਉਂਦੇ ਹੋ? ਤਾਂ ਮੈਂ ਕਿਹਾ ਵੀ ਜੋਤ ਤਾਂ ਨਹੀਂ, ਅਸੀਂ ਤਾਂ ਸਿਰਫ ਅਰਦਾਸ ਕਰਦੇ ਨੇ ਸੱਚੇ ਪਾਤਸ਼ਾਹ ਵੀ ਆਪਦੀ ਕਲਾ ਵਰਤਾ।
ਹੂੰ।
ਤੇ ਪਰ ਮਨ ਦੇ ਵਿੱਚ ਇੱਕ ਹੋ ਗਿਆ ਸ਼ੰਕਾ ਜਿਹਾ ਵੀ ਆਪਾਂ ਐਡੇ ਹੀ ਲਾਇਕ ਹੈ ਨਹੀਂਗੇ ਵੀ ਜਿਹੜੀ ਇਹ ਸੇਵਾ ਦੇ। ਮੇਰੇ ਸਾਥੀ ਸੁਖਜਿੰਦਰ ਸਿੰਘ ਸੀਗੇ ਖਾਲਸਾ ਜੀ, ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਵੀ ਆਹ ਗੱਲ ਹੋਈ ਆ।
ਹੂੰ।
ਚਲੋ ਗੋਬਿੰਦਗੜ੍ਹ ਹੀ ਦਸ ਕੁ ਦਿਨਾਂ ਬਾਅਦ ਅੰਮ੍ਰਿਤ ਸੰਚਾਰ ਹੋਇਆ।
ਹਾਂਜੀ।
ਤਾਂ ਅਸੀਂ ਪਹਿਲਾਂ ਸਭ ਤੋਂ ਪਹਿਲਾਂ ਇੱਕ ਭੁਝੰਗੀ ਆਇਆ, ਉਹਨੂੰ ਅੰਮ੍ਰਿਤ ਛਕਾਇਆ ਜਦੋਂ, ਤੇ ਉਹ ਬਸ ਅੰਮ੍ਰਿਤ ਛਕਾਇਆ ਤੇ ਉਹ ਤਿੰਨ ਘੰਟੇ ਉਹਦੀ ਸਮਾਧੀ ਲੱਗੀ ਰਹੀ।
ਹਾਂਜੀ।
ਤੇ ਸਾਨੂੰ ਉਹ ਜਿਹੜਾ ਉਹਦਾ ਜਵਾਬ ਮਿਲ ਗਿਆ ਵੀ ਕਲਾ ਤਾਂ ਗੁਰੂ ਦੀ ਵਰਤਣੀ।
ਅੱਛਾ। ਬਿਲਕੁਲ।
ਹਾਂਜੀ, ਇਹ ਥੋੜੇ ਦਿਨ ਹੋ ਗਏ ਨਾ, ਇੱਥੋਂ ਧਰਾਂਗ ਵਾਲੇ ਤੋਂ ਇੱਕ ਲੜਕੀ ਆਈ ਬੀਬੀ ਅੰਮ੍ਰਿਤਧਾਰੀ, ਤਾਂ ਉਹਨੇ ਕੁ- ਕੁਦਰਤੀ ਗੱਲਾਂ ਕਰਦਾ ਕਰਦਾ ਕੁਐਸਚਨ ਕੀਤਾ, ਕਹਿੰਦੀ ਜੀ ਅੱਗੇ ਪਹਿਲਾਂ ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਹੁੰਦੇ ਸੀ, ਹੁਣ ਉਹ ਅੰਮ੍ਰਿਤ ਉਸ ਤਰ੍ਹਾਂ ਦਾ ਨਹੀਂ।
ਹਾਂਜੀ। ਹੂੰ।
ਮੈਂ ਕਿਹਾ ਨਹੀਂ, ਮੈਂ ਕਿਹਾ ਕਲਾ ਤਾਂ ਗੁਰੂ ਦੀ ਵਰਤਣੀ ਹੈ ਤੇ ਗੁਰੂ ਹਮੇਸ਼ਾ ਉਹ ਨਾ ਵੱਧਦਾ ਨਾ ਘਟਦਾ ਉਸੇ ਤਰ੍ਹਾਂ।
ਬਿਲਕੁਲ। ਹਾਂਜੀ।
ਬੜੀ ਵਧੀਆ ਇੱਕ ਗੱਲ ਯਾਦ ਆਈ ਵੀ ਸਾਡੇ ਪਰਿਵਾਰ ਦੇ ਵਿੱਚ ਨਜ਼ਲਾ ਹੈਗਾ, ਰੇਸ਼ਾ ਚੱਲਦਾ, ਛਿੱਕਾਂ ਆਉਂਦੀਆਂ, ਤਾਂ ਮੈਨੂੰ ਬਹੁਤ ਜ਼ਿਆਦਾ ਸੀ।
ਹੂੰ। ਹਾਂਜੀ। ਹੂੰ।
ਪਰ ਬੜੀ ਪ੍ਰਮਾਤਮਾ ਦੀ ਕਿਰਪਾ ਸੀ ਗੁਰੂ ਸਾਹਿਬ ਦੀ ਵੀ ਜਦੋਂ ਅੰਮ੍ਰਿਤ ਛਕਾਉਣ ਦੀ ਸੇਵਾ 'ਚ ਲੱਗ ਜਾਂਦੇ, ਤਿੰਨ ਘੰਟੇ ਤਕਰੀਬਨ ਲੱਗਦੇ ਸੀ, ਉਸ ਤੋਂ ਬਾਅਦ ਮੈਨੂੰ ਇੱਕ ਵੀ ਛਿੱਕ ਨਹੀਂ ਆਉਂਦੀ ਸੀ।
ਹਾਂਜੀ। ਹੂੰ।
ਤੇ ਉਹ ਜਦੋਂ ਸੇਵਾ ਸਮਾਪਤ ਹੁੰਦੀ ਫਿਰ ਉਹੀ ਪਹਿਲਾ ਹਾਲ ਹੋ ਜਾਂਦਾ। ਕਈ ਵਾਰੀ ਸਿੰਘਾਂ ਨੇ ਕਹਿਣਾ ਜੀ ਆਪਾਂ ਫਲਾਣੇ ਥਾਂ ਅੰਮ੍ਰਿਤ ਛਕਾਉਣ ਜਾਣਾ, ਮੈਂ ਆਖਣਾ ਵੀ ਮੇਰਾ ਤਾਂ ਮਾੜਾ ਹਾਲ ਹੈ। ਪਰ ਸਾਰਿਆਂ ਨੂੰ ਪਤਾ ਲੱਗ ਗਿਆ ਸੀ ਵੀ ਜਦੋਂ ਇਹ ਸੇਵਾ 'ਚ ਲੱਗ ਗਏ ਉਦੋਂ ਇਹ ਵੀ ਨਹੀਂ ਹੋਣਾਗਾ।
ਹਾਂਜੀ। ਹੂੰ।
ਤੇ ਉਹ ਮਤਲਬ ਠੀਕ ਆ, ਪੰਜ ਪਿਆਰੇ ਜੀਵਨ ਵਾਲੇ ਹੋਣੇ ਚਾਹੀਦੇ, ਪਰ ਕਲਾ ਤਾਂ ਗੁਰੂ ਦੀ ਵਰਤਦੀ।
ਬਿਲਕੁਲ। ਤੇ ਫਿਰ ਉਸ ਤੋਂ ਬਾਅਦ ਵੀ ਤੁਸੀਂ ਗੁਰਬਾਣੀ ਚਲੋ ਪੜ੍ਹਦੇ ਸੀ, ਤੇ ਕੋਈ ਹੋਰ ਚਮਤਕਾਰ ਵੀ ਹੋਏ ਤੁਹਾਡੀ ਲਾਈਫ?
ਨਹੀਂ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਹੋਏ ਆ।
ਹਾਂਜੀ।
ਵੀ ਹੁਣ ਅਹ, ਸਾਰੇ ਯਾਦ ਵੀ ਨਹੀਂ ਗਏ। ਤੇ ਜਿਵੇਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਹੋਇਆ ਸੀਗਾ ਵੀ ਮੈਨੂੰ ਸੁਪਨਾ ਆਇਆ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਸਾਡੇ ਪਿੰਡ ਦੇ ਸਰਪੰਚ ਆ, ਸਾਡਾ ਸੇਵਾਦਾਰ ਸਕੂਲ ਦਾ, ਉਹ ਮੇਰਾ ਕਲਾਸ ਫੈਲੋ ਹੀ ਸੀਗਾ।
ਹਾਂਜੀ। ਅੱਛਾ।
ਤਾਂ ਉਹ ਉੱਥੇ ਬੋਲ ਬੁਲਾਰਾ ਹੋ ਗਿਆ, ਲੜਾਈ ਜੋ ਹੋਈ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਮੇਰੇ ਪੱਖ 'ਚ ਬੋਲ ਰਿਹਾ ਤੇ ਉਹਦੇ ਗਾਤਰਾ ਪਾਇਆ ਹੋਇਆ।
ਹੂੰ।
ਪਰ ਉਹ ਆਈ ਗਈ ਗੱਲ ਹੋਈ, ਕਿਉਂਕਿ ਉਦੋਂ ਤਾਂ ਉਹ ਦਾਰੂ ਪੀਂਦਾ ਹੁੰਦਾ ਸੀ ਉਹ ਵੀ।
ਹਾਂਜੀ।
ਉਹ ਅੰਮ੍ਰਿਤ ਨਹੀਂ ਛਕਿਆ ਹੋਇਆ ਸੀ।
ਹੂੰ।
ਫਿਰ ਛੇ ਮਹੀਨੇ ਸਾਲ ਮਗਰੋਂ ਉਹਨੇ ਅੰਮ੍ਰਿਤ ਛਕ ਲਿਆ, ਸਿੰਘ ਸਜ ਗਿਆ। ਉਸ ਤੋਂ ਬਾਅਦ ਉਹ ਸਾਰਾ ਸੀਨ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰਿਆ।
ਠੀਕ ਹੈ।
ਤੇ ਮੈਨੂੰ ਫਿਰ ਉੱਥੇ ਚੱਕਰ ਆ ਕੇ ਮੈਂ ਮੈਟ ਤੇ ਬੈਠ ਗਿਆ ਤੇ ਘਰੇ ਆ ਗਿਆ ਬੰਦੇ।
ਹੂੰ।
ਇਸ ਤਰ੍ਹਾਂ ਹੁੰਦੀਆਂ ਹੀ ਰਹਿੰਦੀਆਂ ਜੀ।
ਤੇ ਤੁਸੀਂ ਅੱਜ ਦੀ ਜਨਰੇਸ਼ਨ ਦੀ ਜਿਹੜੀ ਲਾਈਫ ਦੇਖਦੇ ਹੋ, ਉਹ ਬਹੁਤ ਢਹਿੰਦੀ ਕਲਾ ਵੱਲ ਜਾ ਰਹੀ ਹੈ, ਜਾਂ ਛੋਟੀ ਛੋਟੀ ਗੱਲ ਤੇ ਜਿਹੜੇ ਬੱਚੇ ਅਮ, ਪਰੇਸ਼ਾਨ ਹੋ ਜਾਂਦੇ ਆ ਨਾ।
ਹਾਂਜੀ।
ਪਹਿਲਾਂ ਤੁਸੀਂ ਆਪਦੀ ਲਾਈਫ 'ਚ ਵੀ ਦੇਖਿਆ ਸੀ ਵੀ ਬਹੁਤ ਚੜ੍ਹਦੀ ਕਲਾ ਵਾਲੇ ਲੋਕ ਸੀ ਉਦੋਂ, ਇੱਕ ਦੂਜੇ ਨੂੰ ਦਿਲਾਸਾ ਵੀ, ਮਤਲਬ ਇੱਕ ਦੂਜੇ ਦਾ ਸਹਾਰਾ ਵੀ ਬਣਦੇ ਸੀ। ਤੇ ਤੁਸੀਂ ਕੀ ਕਾਰਨ ਸਮਝਦੇ ਹੋ ਕਿ ਅੱਜ ਦੀ ਜਨਰੇਸ਼ਨ ਇੰਨੀ ਅਮ, ਮਤਲਬ ਡਿਪਰੈਸ਼ਨ 'ਚ ਜਾ ਰਹੀ ਹੈ ਤੇ ਪਹਿਲਾਂ ਵਾਲੇ ਬਹੁਤ ਚੜ੍ਹਦੀ ਕਲਾ ਸੀ?
ਮੈਨੂੰ ਤਾਂ ਐਂ ਲੱਗਦਾ ਵੀ ਜੇ ਬੱਚਿਆਂ ਨੂੰ ਉਹੀ ਮਾਹੌਲ ਦਿੱਤਾ ਜਾਵੇ, ਬੱਚਿਆਂ ਦਾ ਕਸੂਰ ਨਹੀਂ, ਉਦੋਂ ਵੱਡੀ ਜਨਰੇਸ਼ਨ ਦਾ ਕਸੂਰ ਲੱਗਦਾ।
ਹਾਂਜੀ।
ਤੇ ਬੱਚੇ ਤਾਂ ਹਜੇ ਵੀ ਜਿਹੜੇ ਆ, ਉਹਨਾਂ ਨੂੰ ਤੁਸੀਂ ਸੁਣਾਓ, ਬਹੁਤ ਅਹ, ਧਿਆਨ ਨਾਲ ਸੁਣਦੇ ਆ।
ਪੇਰੈਂਟਸ ਦਾ।
ਤੇ ਹੁਣ ਦੇਖੋ ਛੋਟੇ ਛੋਟੇ ਬੱਚੇ ਜਿਹੜੇ ਹੁਣ ਨਵੀਂ ਆਪਾਂ ਤੋਂ ਅਗਲੀ ਜਨਰੇਸ਼ਨ ਹੈ, ਮੈਥੋਂ ਥਰਡ ਜਿਹੜੀ ਆ, ਉਹ ਬੱਚੇ ਆਪਣੇ ਆਪ ਹੀ ਜੂੜਾ ਰੱਖ ਰਹੇ ਆ, ਅੰਮ੍ਰਿਤ ਛਕ ਰਹੇ ਆ, ਕਿਉਂਕਿ ਉਹਨਾਂ ਨੂੰ ਹੁਣ ਪਿੱਛੇ ਜਿਹੜਾ ਕਿਸਾਨੀ ਮੋਰਚੇ ਦਾ ਜਾਂ ਹੋਰ ਮਾਹੌਲ ਮਿਲਿਆ, ਉਹ ਉੱਥੋਂ ਫਿਰ ਮੁੜੇ ਹੈਗੇ ਆ।
ਹੂੰ। ਹਾਂਜੀ। ਹਾਂਜੀ। ਹੂੰ। ਹੂੰ। ਬਿਲਕੁਲ। ਤੇ ਅੱਜ ਇਹ ਵੀ ਦੇਖਦੇ ਹਾਂ ਅਸੀਂ ਕਿ ਕੁੜੀਆਂ ਵੀ ਅਕਸਰ ਇਹ ਕਹਿ ਦਿੰਦੀਆਂ ਕਿ ਸਾਨੂੰ ਅੰਮ੍ਰਿਤਧਾਰੀ ਮੁੰਡਾ ਨਹੀਂ ਚਾਹੀਦਾ, ਅਸੀਂ ਅੰਮ੍ਰਿਤਧਾਰੀ ਨਾਲ ਵਿਆਹ ਨਹੀਂ ਕਰਾਉਣਾ ਜਾਂ ਕੇਸਾਂਧਾਰੀ ਨਾਲ ਵਿਆਹ ਨਹੀਂ ਕਰਾਉਣਾ। ਤੇ ਬਹੁਤ ਮੁੰਡੇ ਵੀ ਇਹ ਦੇਖਣ ਨੂੰ ਮਿਲਦੇ ਆ ਕਿ ਸਾਨੂੰ ਅੰਮ੍ਰਿਤਧਾਰੀ ਕੁੜੀ ਨਹੀਂ ਚਾਹੀਦੀ। ਤੇ ਇਹ ਵਿਚਾਰ ਕਿਉਂ ਹੋ ਗਏ? ਅਸੀਂ ਗੁਰਸਿੱਖਾਂ ਦੇ ਪਰਿਵਾਰਾਂ 'ਚ ਜਨਮ ਲਿਆ ਤਾਂ ਫਿਰ ਵੀ ਅਸੀਂ ਅਜਿਹੇ ਵਿਚਾਰ ਕਿਉਂ ਰੱਖਦੇ ਹਾਂ?
ਹਾਂ, ਮੇਰੇ ਹਿਸਾਬ ਨਾਲ ਇਹਦੇ ਮਗਰ ਕੱਟੜਵਾਦ ਹੈ।
ਹੂੰ।
ਜਿਹੜੇ ਸਾਡੀਆਂ ਮਰਿਆਦਾਵਾਂ ਦੱਸਦੇ ਵੀ ਐ ਨਹੀਂ ਕਰਨਾ, ਉਹ ਨਹੀਂ ਕਰਨਾ, ਉਹ ਜ਼ਿੰਮੇਵਾਰ ਹੈ।
ਹਾਂਜੀ।
ਜਿਵੇਂ ਇੱਥੇ ਨਾ ਜੀ ਸਾਡੇ ਅੰਮ੍ਰਿਤ ਛਕਾਉਣ ਵਾਸਤੇ ਇੱਕ ਜਥਾ ਆਇਆ, ਤਾਂ ਇੱਕ ਬੀਬੀ ਸੀਗੀ ਤਕਰੀਬਨ ਸੱਠ ਸਾਲ ਦੀ, ਤੇ ਉਹਨੇ ਉਹ ਪੰਜ ਪਿਆਰਿਆਂ ਚੋਂ ਇੱਕ ਨੂੰ ਪੁੱਛਿਆ ਵੀ ਮੈਂ ਅੰਮ੍ਰਿਤ ਛਕਣਾ ਤੇ ਮੈਂ ਇਕੱਲੀ ਨੇ ਛਕਣਾ, ਘਰ ਵਾਲੀ ਨੇ ਛਕਣਾ।
ਹੂੰ। ਅੱਛਾ।
ਉਹ ਕਹਿੰਦਾ ਜੀ ਫਿਰ ਇਸ ਤਰ੍ਹਾਂ ਦਾ ਗ੍ਰਹਿਸਥ ਚ ਹੁੰਦਾ ਨਹੀਂ, ਤੁਸੀਂ ਉਹਨਾਂ ਗ੍ਰਹਿਸਥ ਨਹੀਂ ਕਰਨਾ।
ਹੂੰ
ਕਹਿੰਦੀ ਨਹੀਂ ਕਰਦੀ। ਥੋੜੇ ਦਿਨਾਂ ਬਾਅਦ ਇਹ ਹੋਇਆ, ਉਹ ਗਲੀ ਚ ਆਉਂਦਾ ਸੀ, ਮੈਂ ਵੀ ਸਾਹਮਣੇ ਰੱਜਿਆ ਵਾ ਦਾਰੂ ਦਾ, ਤੇ ਉਹ ਮੈਨੂੰ ਤਾਂ ਗਾਲ ਕੱਢ ਨਹੀਂ ਸਕਿਆ ਤੇ ਵਾਹਿਗੁਰੂ ਨੂੰ ਗਾਲਾਂ ਕੱਢ ਰਿਹਾ ਸੀ।
ਹੂੰ ਹਾਂਜੀ ਅੱਛਾ।
ਕਾਰਨ ਸਿਰਫ ਕੱਟੜਤਾ ਹੈ।
ਹੂੰ
ਸਗੋਂ ਜੀਵਨ ਅਸੀਂ ਤੇ ਜਦੋਂ ਇਹੀ ਆਖਦੇ ਹੁੰਦੇ, ਜਦੋਂ ਅੰਮ੍ਰਿਤ ਛਕਦੇ ਕੋਈ ਇਕੱਲੀ ਜਣੇ ਆਉਂਦੇ ਸੀ, ਆਂਦੇ ਵੀ ਬਹੁਤ ਵਧੀਆ ਹੋ ਗਿਆ, ਅੱਜ ਤੋਂ ਤੂੰ ਆਪਦੇ ਸਾਥੀ ਨੂੰ ਅੱਗੇ ਨਾਲੋਂ ਵੀ ਜ਼ਿਆਦਾ ਸਤਿਕਾਰ ਦੇਣਾ ਹੈ, ਤਾਂ ਕਿ ਉਹਨੂੰ ਪਤਾ ਲੱਗੇ ਵੀ ਸਿੱਖ ਬਹੁਤ ਵਧੀਆ ਹੁੰਦੇ ਆ, ਤੇ ਉਹ ਵੀ ਸਿੱਖੀ ਵੱਲ ਪ੍ਰੇਰਿਤ ਹੋਵੇ।
ਬਿਲਕੁਲ। ਹਾਂਜੀ। ਹਾਂਜੀ। ਤੇ ਜਾਂ ਅਸੀਂ ਆਪਾਂ ਗੁਰਬਾਣੀ ਪੜ੍ਹਦੇ ਹਾਂ ਜਾਂ ਉਦੋਂ ਸੋਚਦੇ ਹਾਂ ਵੀ ਮਨ 'ਚ ਬਹੁਤ ਚੰਗੇ ਵਿਚਾਰ ਨਹੀਂ ਆਉਂਦੇ, ਭੈੜੇ ਖਿਆਲ ਆਉਂਦੇ ਆ, ਤਾਂ ਗੁਰਬਾਣੀ ਪੜ੍ਹਨ ਕਈ ਲੋਕ ਬੈਠਦੇ ਨਹੀਂ, ਇਸ ਇਹਨਾਂ ਚੀਜ਼ਾਂ ਤੋਂ ਡਰ ਜਾਂਦੇ ਆ।
ਤੇ ਧਿਆਨ ਤਾਂ ਵੈਸੇ ਧਿਆਨ ਜੁੜਨਾ ਤਾਂ ਮੇਰੇ ਹਿਸਾਬ 'ਚ ਬਹੁਤ ਅਗਲੀ ਸਟੇਜ ਆ, ਪਰ ਗੁਰੂ ਸਾਹਿਬ ਨੇ ਆਪਣੀ ਬਾਣੀ 'ਚ ਹੀ ਸਮਝਾਇਆ, ਸੁਣਿਆ ਲਾਗੈ ਸਾਹਿਬ ਧਿਆਨ।
ਹਾਂਜੀ। ਹੂੰ।
ਛੋਟਾ ਜਿਹਾ ਫਾਰਮੂਲਾ ਹੈਗਾ ਵੀ ਤੁਸੀਂ ਪਾਠ ਕਰਦੇ ਹੋ, ਉਹਨੂੰ ਧਿਆਨ ਨਾਲ ਸੁਣੋ, ਤੇ ਜੇ ਸਿਮਰਨ ਕਰਦੇ ਹੋ ਤਾਂ ਵੀ ਉਹ ਧਿਆਨ ਨਾਲ ਸੁਣੋ।
ਹੂੰ ਬਿਲਕੁਲ।
ਤੇ ਗੁਰੂ ਸਾਹਿਬ ਕਹਿੰਦੇ ਸੁਣਿਆ ਲਾਗੇ ਸਾਹਿਬ ਧਿਆਨ।
ਬਾਕੀ ਤੁਸੀਂ ਦੱਸਿਆ ਕਿ ਤੁਸੀਂ ਗੇਮਾਂ 'ਚ ਵੀ ਰਹੇ ਹੋ, ਗੇਮਾਂ 'ਚ ਵੀ ਪਾਰਟੀਸਪੇਟ ਹੁਣ ਵੀ ਕਰ ਰਹੇ ਹੋ, ਤੇ ਕਦੋਂ ਤੋਂ ਗੇਮਾਂ ਵੱਲ ਤੁਹਾਡਾ ਰੁਝਾਨ ਹੋਇਆ?
ਹਾਂਜੀ। ਗੇਮਾਂ ਇਹਦੇ ਪਿਛੋਕੜ ਦੀ ਸਭ ਤੋਂ ਪਹਿਲਾਂ ਤਾਂ ਸਾਡੇ ਬਜ਼ੁਰਗ ਬਹੁਤ ਵਧੀਆ ਐਥਲੀਟ ਸੀਗੇ, ਅਹ ਕਬੱਡੀ ਦੇ ਕੈਪਟਨ ਸੀਗੇ, ਫੁੱਟਬਾਲ ਦੇ ਕੈਪਟਨ ਸੀਗੇ।
ਹਾਂਜੀ। ਹੂੰ।
ਫਿਰ ਚਲੋ ਮੈਨੂੰ ਸਾਇੰਸ ਚਲਾਤਾ ਤੇ ਬੀਐਸਸੀ ਟੂ ਵਿੱਚ ਸਾਡੇ ਪਿੰਡ ਕਾਲਜ ਦੇ ਵਿੱਚ ਇੱਕ ਹਾਕੀ ਦੀ ਕਬੱਡੀ ਦੀ ਟੀਮ ਬਣੀ।
ਹਾਂਜੀ।
ਮੇਰਾ ਰੂਮਮੇਟ ਸਾਡਾ ਕੈਪਟਨ ਸੀਗਾ।
ਹੂੰ।
ਇੱਕ ਦਿਨ ਉਹਨਾਂ ਦੇ ਪਲੇਅਰ ਘੱਟ ਗਏ ਤੇ ਮੈਨੂੰ ਉਹਨਾਂ ਨੇ ਧੱਕੇ ਨਾਲ ਕੱਪੜੇ ਲਾਹ ਕੇ ਤੇ ਗਰਾਊਂਡ 'ਚ ਲੈ ਆਏ।
ਅੱਛਾ।
ਉਹ ਉਹ ਮੈਂ ਕਦੇ ਗਰਾਊਂਡ 'ਚ ਜਾਂਦਾ ਨਹੀਂ, ਸੰਗ ਲੱਗਦੀ ਹੁੰਦੀ ਸੀ, ਪਰ ਜਦੋਂ ਖੇਡਣ ਲੱਗ ਗਏ ਫਿਰ ਐਥਲੈਟਿਕਸ ਵੱਲ ਆ ਗਈ।
ਹੂੰ।
ਤਾਂ ਬੀਐਸਸੀ ਫਾਈਨਲ ਸੀ ਉਦੋਂ ਮੈਂ ਬੈਸਟ ਐਥਲੀਟ ਤਾਂ ਨਹੀਂ ਬਣ ਸਕਿਆ, ਰਨਰ ਅਪ ਸੀਗਾ। ਬੈਸਟ ਜਿਹੜਾ ਸੀ ਉਹ ਰੇਸਰ ਸੀ, ਮੈਂ ਥਰੋਅਰ ਸੀਗਾ।
ਤੇ ਤੁਸੀਂ ਹੁਣ ਵੀ ਗੇਮ ਖੇਡਦੇ ਹੋ?
ਹਾਂ, ਹੁਣ ਵੀ ਜਦੋਂ ਮੈਂ ਰਿਟਾਇਰ ਹੋ ਗਿਆ, ਮੇਰਾ ਬੇਟਾ ਮੈਨੂੰ ਚੰਡੀਗੜ੍ਹ ਲੈ ਗਿਆ।
ਹਾਂਜੀ।
ਉੱਥੇ ਵੈਟਰਨ ਗੇਮਾਂ ਹੋ ਰਹੀਆਂ ਸੀਗੀਆਂ, ਤਾਂ ਉੱਥੇ ਵੱਡੇ ਵੱਡੇ ਐਥਲੀਟ ਸੀ, ਇੰਡੀਆ ਦੀਆਂ ਬਨੈਣਾਂ ਪਾਈਆਂ ਸੀ ਤੇ ਮੈਨੂੰ ਐਂ ਲੱਗਦਾ ਸੀ ਕੀ ਵੱਟਾ ਜਾਣਾ, ਪਰ ਮੈਂ ਪਹਿਲੀ ਵਾਰੀ ਥਰਡ ਆ ਗਿਆ ਉੱਥੇ ਸ਼ਾਟ ਪੁੱਟ 'ਚ।
ਹੂੰ। ਠੀਕ ਹੈ।
ਉਸ ਤੋਂ ਬਾਅਦ ਆ ਕੇ ਫਿਰ ਮੈਂ ਜਿਮ ਜੁਆਇਨ ਕੀਤੀ, ਫਿਰ ਉਸ ਤੋਂ ਬਾਅਦ ਮੈਂ ਨੈਸ਼ਨਲ 'ਚ ਕਈ ਵਾਰੀ ਗੋਲਡ ਮੈਡਲ ਲੈ ਕੇ ਆਇਆ।
ਤੇ ਅੱਜ ਦੇ ਬੱਚਿਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਉਹਨਾਂ ਨੂੰ ਗੇਮ ਵਿੱਚ ਜਾਣ ਹੀ ਨਹੀਂ ਦਿੱਤਾ ਜਾਂਦਾ ਕਿ ਕੋਈ ਸੱਟ ਫੇਟ ਲੱਗ ਜੂਗੀ, ਕੋਈ ਨੁਕਸਾਨ ਹੋ ਜੂਗਾ ਨਾ। ਕੀ ਅਜਿਹੀਆਂ ਚੀਜ਼ਾਂ ਵੀ ਆ ਵੀ ਨੁਕਸਾਨ ਵੀ ਕੋਈ ਹੋ ਜਾਂਦਾ ਗੇਮਾਂ 'ਚ, ਅੱਜ ਦੇ ਬੱਚਿਆਂ ਨੂੰ ਜਾਣ ਨਹੀਂ ਦਿੰਦੇ ਪੇਰੈਂਟਸ?
ਨਹੀਂ, ਬੱਚਿਆਂ ਦੇ ਤਾਂ ਬਹੁਤ ਰੇਅਰ ਹੁੰਦੀਆਂ ਯਾਰ, ਬੱਚਿਆਂ ਦਾ ਲਚਕੀਲਾ ਸਰੀਰ ਹੁੰਦਾ, ਉਹਨਾਂ ਦੇ ਸੱਟ ਛੇਤੀ ਕਿਤੇ ਨਹੀਂ ਲੱਗਦੀ।
ਹੂੰ।
ਬਾਕੀ ਜਿਹੜੀ ਜਿਮ ਹੁੰਦੀ ਉੱਥੇ ਬਕਾਇਦਾ ਕੋਚ ਦੇ ਅਧੀਨ ਕੰਮ ਕੀਤਾ ਜਾਵੇ ਫੇਰ ਨਹੀਂ ਹੁੰਦਾ। ਜਦੋਂ ਅਸੀਂ ਆਪਣੇ ਆਪ ਗਲਤ ਮਲਤ ਐਕਸਰਸਾਈਜ਼ਾਂ ਕਰ ਲੈਂਦੇ ਤਾਂ ਹੁੰਦਾ, ਪਰ ਬੱਚਿਆਂ ਦੇ ਛੇਤੀ ਕਿਤੇ ਨਹੀਂ ਹੁੰਦਾ।
ਹਾਂਜੀ।
ਤੇ ਬੱਚਿਆਂ ਨੂੰ ਅੱਜ ਕੱਲ ਖੇਡਣ ਕੁੱਦਣ ਨੂੰ ਨੀ ਦਿੱਤਾ ਜਾਂਦਾ। ਜੇ ਪਹਿਲਾਂ ਦੇਖੀਏ ਤਾਂ ਬੱਚੇ ਸੀਗੇ ਕ- ਕੰਧਾਂ ਤੋਂ ਵੀ ਛਾਲਾਂ ਮਾਰ ਜਾਂਦੇ ਸੀ, ਦਰਖਤਾਂ ਤੇ ਵੀ ਚੜ੍ਹਦੇ ਸੀ, ਪਰ ਅੱਜ ਬੱਚੇ ਨੂੰ ਕਿਤੇ ਥੋੜੀ ਜਿਹੀ ਉੱਚੀ ਥਾਂ ਤੇ ਵੀ ਚੜ੍ਹਨ ਤੋਂ ਰੋਕਿਆ ਜਾਂਦਾ ਹੈ।
ਹਾਂਜੀ ਹਾਂਜੀ ਹਾਂ ਹਾਂ ਹਾਂ, ਇਹ ਨੈਗੇਟਿਵ ਅਸਰ ਹੁੰਦਾ ਬੱਚਿਆਂ ਤੇ।
ਹਾਂਜੀ।
ਸਗੋਂ ਜਿੰਨਾ ਉਹਨਾਂ ਨੂੰ ਖੁੱਲ੍ਹ ਦਿੱਤੀ ਜਾਵੇ, ਉਹ ਉਹਨਾਂ ਦਾ ਐਕਸਪੀਰੀਅੰਸ ਵੱਧਦਾ, ਹੌਸਲਾ ਵੱਧਦਾ।
ਹੂੰ।
ਤੇ ਅੱਜ ਕੱਲ੍ਹ ਬੱਚੇ ਥੋੜ੍ਹੇ ਇੱਕ ਜਾਂ ਦੋ ਦੋ, ਉਹਨਾਂ ਦਾ ਓਵਰ ਸੈਂਸਿਟਿਵ ਹੁੰਦੇ ਮਾਤਾ ਪਿਤਾ ਵੀ ਇਹਨਾਂ ਸੱਟ ਨਾ ਵੱਜੇ।
ਹਮ,
ਅੱਗੇ ਬੱਚੇ ਜ਼ਿਆਦਾ ਹੁੰਦੇ ਸੀਗੇ, ਉਹਨੇ ਸੰਭਾਲੇ ਨਹੀਂ ਜਾਂਦੇ ਸੀਗੇ, ਆਪਣੇ ਆਪ ਰਲ ਕੇ ਖੇਡੀ ਜਾਂਦੇ ਸੀ, ਇੱਕ ਦੂਜੇ ਨੂੰ ਕੁੱਟਦੇ ਮਾਰਦੇ ਸੀ, ਸਹਿਣਸ਼ੀਲਤਾ ਹੀ ਵੱਧ ਹੁੰਦੀ ਸੀ।
ਹਾਂਜੀ। ਹਾਂਜੀ। ਹਾਂਜੀ।
ਹਾਂ।
ਸਹਿਣਸ਼ੀਲਤਾ ਜਿਵੇਂ ਤੁਸੀਂ ਗੱਲ ਕੀਤੀ ਹੈ, ਅੱਜ ਦੇ ਬੱਚਿਆਂ 'ਚ ਗੁੱਸਾ ਬਹੁਤ ਜ਼ਿਆਦਾ ਹੈ, ਜਾਂ ਕਿਸੇ ਨਾਲ ਵੀ ਘਰ ਪਰਿਵਾਰ ਜਾਂ ਸੰਯੁਕਤ ਪਰਿਵਾਰ ਕਹਿ ਲਈਏ ਆਪਾਂ, ਉਹ ਵੀ ਟੁੱਟ ਰਹੇ ਹੈ।
ਹਾਂਜੀ ਹਾਂਜੀ।
ਹਾਂਜੀ। ਤੇ ਕੀ ਕਾਰਨ ਹੈ ਸੰਯੁਕਤ ਪਰਿਵਾਰਾਂ ਦਾ ਵੀ ਇਹ ਟੁੱਟਣ ਦਾ? ਵੀ ਪਰਿਵਾਰਾਂ 'ਚ ਪਹਿਲਾਂ ਹੀ ਸ਼ਰੀਕੇਬਾਜ਼ੀ ਦੱਸ ਦਿੱਤੀ ਜਾਂਦੀ ਹੈ ਵੀ ਇਹ ਤੇਰਾ ਤਾਇਆ ਚਾਚਾ, ਤੂੰ ਇਹਦੀ ਕਿੰਨੀ ਕੁ ਗੱਲ ਮੰਨਣੀ ਹੈ ਜਾਂ ਨਹੀਂ।
ਹਾਂਜੀ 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 ਹਾਂਜੀ।
ਹਾਂਜੀ।
ਬਸ ਸਾਰਾ ਜਿਹੜੇ ਮਾਇਆਵਾਦੀ ਸੋਚ ਵੱਧ ਗਈ ਮੇਰੇ ਹਿਸਾਬ 'ਚ ਤਾਂ, ਉਸ ਨੂੰ ਪਹਿਲ ਦਿੱਤੀ ਜਾਂਦੀ ਹੈ।
ਹਾਂਜੀ।
ਤੇ ਸੰਯੁਕਤ ਪਰਿਵਾਰ ਦੇ ਵਿੱਚ ਹੁੰਦਾ ਕਈ ਵਾਰੀ ਘਾਟਾ ਵਾਧਾ ਹੋ ਗਿਆ ਤਾਂ ਉਹਨੂੰ ਸਹਿਣ ਕਰਨਾ ਹੁੰਦਾ ਹੈਗਾ, ਤਾਂ ਬੱਚੇ ਵੀ ਉਹਦੇ ਚੋਂ ਉਵੇਂ ਸਿੱਖ ਜਾਂਦੇ ਆ।
ਹਾਂਜੀ।
ਹੁਣ ਅੱਡ ਰਹਿ ਅੱਡ ਅੱਡ ਹੋ ਗਏ ਤਾਂ ਉਹ ਸ਼ਾਇਦ ਸਹਿਣਸ਼ੀਲਤਾ ਦਾ ਮੌਕਾ ਹੀ ਨਹੀਂ ਮਿਲਦਾ ਪਰਖਣ ਦਾ, ਤੇ ਜਦੋਂ ਕਦੇ ਪਰਖ ਦਾ ਮੌਕਾ ਹੁੰਦਾ ਉਦੋਂ ਫਿਰ ਉਹ ਗੁੰਮਰਾਹ ਹੋ ਜਾਂਦੇ।
ਹਾਂਜੀ। ਹਾਂਜੀ, ਬਿਲਕੁਲ। ਪਹਿਲਾਂ ਜਿਵੇਂ ਬੱਚੇ ਤਾਏ ਚਾਚਿਆਂ ਤੋਂ ਵੀ ਡਰਦੇ ਸੀ, ਓਨਾ ਹੀ ਆਪਦੇ ਪਿਤਾ ਦਾ ਡਰ ਹੁੰਦਾ ਸੀ, ਓਨਾ ਹੀ ਤਾਏ ਚਾਚਿਆਂ ਦਾ।
ਹਾਂਜੀ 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 ਬਿਲਕੁਲ।
ਹਾਂਜੀ। ਤੇ ਤੁਸੀਂ ਹੋਮੋਪੈਥਿਕ ਡਾਕਟਰ ਵੀ ਹੋ, ਇਹ ਸਫ਼ਰ ਕਦੋਂ ਸ਼ੁਰੂ ਹੋਇਆ?
ਇਹ ਹੋਮੋਪੈਥੀ ਦੇ ਸਾਡੇ ਹੈਡਮਾਸਟਰ ਹੁੰਦੇ ਸੀ, ਬਾਅਦ ਤੋਂ ਯੂ ਐਸ ਏ ਚਲੇ ਗਏ, ਉਹ ਕਰਦੇ ਹੁੰਦੇ ਸੀ ਥੋੜ੍ਹੀ ਬਹੁਤੀ ਪ੍ਰੈਕਟਿਸ।
ਹਾਂਜੀ।
ਤਾਂ ਮੈਨੂੰ ਵੀ ਅਹ, ਇਹਦਾ ਸ਼ੌਕ ਲੱਗਾ, ਮੈਂ ਪ੍ਰਾਈਵੇਟ ਤ੍ਰਿਵੇਂਦਰਮ ਤੋਂ ਦੋ ਸਾਲ ਦਾ ਕੋਰਸ ਕੀਤਾ ਇਹਦਾ, ਤੇ ਉਸ ਤੋਂ ਬਾਅਦ ਲਿਟਰੇਚਰ ਬਹੁਤ ਪੜ੍ਹਿਆ।
ਹੂੰ। ਠੀਕ ਹੈ।
ਤਾਂ ਮੈਂ ਐਮ ਏ ਪੰਜਾਬੀ ਕਰ ਲਈ ਸੀ, ਫਿਰ ਇਕਨੋਮਿਕਸ ਦੀ ਸ਼ੁਰੂ ਕਰਨ ਲੱਗਾ ਤਾਂ ਬਜ਼ੁਰਗ ਕਹਿੰਦੇ ਵੀ ਐਮ ਏ ਇੱਕ ਵੀ ਉਹੋ ਜਿਹੀ, ਦੋ ਵੀ ਹੈ ਜੀ, ਤੂੰ ਇਹੀ ਪੜ੍ਹ।
ਅੱਛਾ।
ਤਾਂ ਉਸ ਤੋਂ ਬਾਅਦ ਮੈਂ ਅੰਮ੍ਰਿਤ ਛਕ ਲਿਆ।
ਹੂੰ।
ਤਾਂ ਦਸਵੰਧ ਕੱਢਣਾ ਹੁੰਦਾ ਸੀਗਾ ਵੀ ਕਿਸੇ ਤਰ੍ਹਾਂ ਵੀ ਸੇਵਾ ਵਾਸਤੇ, ਤਾਂ ਮੈਂ ਇਹਦੇ ਚੋਂ ਦਸਵੰਧ ਵਰਤਣਾ ਸ਼ੁਰੂ ਕਰਤਾ, ਤੇ ਨਾਲੇ ਪ੍ਰੈਕਟਿਸ ਹੁੰਦੀ ਗਈ, ਨਾਲੇ ਸੇਵਾ ਹੁੰਦੀ ਗਈ, ਪਰਮਾਤਮਾ ਵੱਲੋਂ ਹੀ ਕਿਰਪਾ।
ਹਾਂਜੀ। ਤੁਸੀਂ ਅੱਜ ਵੀ ਇਹ ਸੇਵਾ ਨਿਭਾ ਰਹੇ ਹੋ?
ਹਾਂਜੀ, ਇਹ ਚੱਲਦਾ।
ਅੱਜ ਵੀ ਦੇਖਦੇ ਹਾਂ ਤੁਸੀਂ ਬਹੁਤ ਚੜ੍ਹਦੀ ਕਲਾ ਚ ਹੋ, ਤੁਹਾਡੀ ਸਿਹਤ ਵੀ ਬਹੁਤ ਵਧੀਆ ਹੈ ਜਾਂ ਫਿੱਟ ਹੋ ਨਾ, ਤੇ ਇਹਦੇ ਚ ਕੀ ਰਾਜ਼ ਹੈ?
ਹਾਂਜੀ। ਸਭ ਤੋਂ ਪਹਿਲਾਂ ਜੀ ਪਰਮਾਤਮਾ ਦੀ ਕਿਰਪਾ ਵੀ ਕੋਈ ਰੋਗ ਨਾ ਹੋਵੇ, ਕੋਈ ਕਿਸੇ ਕਿਸਮ ਦਾ ਬੋਝ ਨਾ ਹੋਵੇ, ਘਰ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਕੋਈ ਮੁਕੱਦਮਾ ਵਗੈਰਾ।
ਬਿਲਕੁਲ। ਹੂੰ। ਹਾਂਜੀ।
ਤੇ ਬਾਕੀ ਜਿਹੜਾ ਨਾ ਸਿਹਤ ਬਾਰੇ ਵੀ ਕਿਸੇ ਵੀ ਸਮੇਂ ਆਪਾਂ ਸ਼ੁਰੂ ਕਰ ਸਕਦੇ। ਹੁਣ ਮੈਂ ਰਿਟਾਇਰ ਹੋ ਗਿਆ, ਉਦੋਂ ਮੇਰੇ ਗੋਡੇ ਦੁਖਦੇ ਸੀਗੇ।
ਹਾਂਜੀ।
ਮੈਂ ਠੰਡੇ ਸਰੀਰ ਨਾਲ ਪੌੜੀਆਂ ਤੋਂ ਉਤਰਦਾ ਤੇ ਮੇਰੇ ਗੋਡੇ ਦਰਦ ਕਰਦੇ ਸੀ।
ਹੂੰ।
ਤਾਂ ਮੈਂ ਇੱਥੇ ਟਟੇਜਾ ਦਾ ਜਿਮ ਆ, ਉਹ ਜੁਆਇਨ ਕੀਤਾ।
ਹੂੰ
ਉੱਥੇ ਐਕਸਰਸਾਈਜ਼ਾਂ ਕੀਤੀਆਂ। ਫਿਰ ਵੇਖ ਲਓ, ਉਸ ਤੋਂ ਬਾਅਦ ਮੈਂ ਹੈਮਰ ਵੀ ਸਿੱਟਦਾ ਰਿਹਾ, ਡਿਸਕ ਵੀ ਸਿੱਟਦਾ।
ਹਾਂਜੀ
ਤਾਂ ਮਤਲਬ ਕਿ ਸਰੀਰ ਵਾਸਤੇ ਐਕਸਰਸਾਈਜ਼ ਬਹੁਤ ਜ਼ਰੂਰੀ ਹੈ, ਵੀ ਇਹਦੇ ਨਾਲ ਉਮਰ ਦਾ ਕੋਈ ਹੈ ਨਹੀਂਗਾ, ਵੀ ਉਮਰ ਦੇ ਮੁਤਾਬਕ ਆਪਾਂ ਥੋੜੀ ਘੱਟ ਕਰ ਲਾਂਗੇ, ਪਰ ਐਕਸਰਸਾਈਜ਼ ਬਹੁਤ ਜ਼ਰੂਰੀ ਹੈ।
ਹਾਂਜੀ।
ਸਰੀਰ ਦਾ ਮੁੜਕਾ ਕੱਢਣਾ ਜਿਹੜਾ ਨਾ, ਬਹੁਤ ਜ਼ਰੂਰੀ ਹੈ।
ਤੇ ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਹਾਂਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਸੀ ਭਾਈ ਗੁਰਸੇਵਕ ਸਿੰਘ, ਜਿਨ੍ਹਾਂ ਨਾਲ ਗੱਲਬਾਤ ਕਰਕੇ ਬਹੁਤ ਹੀ ਵਧੀਆ ਲੱਗਿਆ ਤੇ ਬਹੁਤ ਹੀ ਲੋਕਾਂ ਨੂੰ ਇਹਨਾਂ ਤੋਂ ਪ੍ਰੇਰਣਾ ਵੀ ਮਿਲਦੀ ਹੈ ਤੇ ਹੁਣ ਤੱਕ ਵੀ ਇਹ ਸਭ ਲਈ ਪ੍ਰੇਰਨਾਦਾਇਕ ਬਣੇ ਰਹੇ ਨੇ। ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਸਾਡਾ ਪ੍ਰੋਗਰਾਮ, ਕਮੈਂਟਸ ਵਿੱਚ ਜ਼ਰੂਰ ਦੱਸਣਾ। ਜੇਕਰ ਤੁਸੀਂ ਵੀ ਇਸੇ ਤਰ੍ਹਾਂ ਤੁਹਾਡੀ ਜ਼ਿੰਦਗੀ ਕਿਸੇ ਨੂੰ ਸੇਧ ਦੇ ਸਕਦੀ ਹੈ ਤਾਂ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਸਕਦੇ ਹੋ। ਸਤਿ ਸ਼੍ਰੀ ਅਕਾਲ।